ਫਿਲੌਰ ਨਜ਼ਦੀਕ ਪਿੰਡ ਪ੍ਰਤਾਬਪੁਰਾ ਵਿਖੇ ਦਰਬਾਰ ਬਾਬਾ ਨੌਗੱਜਾ ਪੀਰ ਜੀ ਤੇ ਇੱਛਾਧਾਰੀ ਸਰਕਾਰ ਜੀ ਦਾ ਸਲਾਨਾ ਜੋੜ ਮੇਲਾ ਕਰਵਾਇਆ ਗਿਆ। ਇਹ ਮੇਲਾ ਦਰਬਾਰ ਦੇ ਗੱਦੀ ਨਸ਼ੀਨ ਬੀਬੀ ਕੁਲਵਿੰਦਰ ਕਾਦਰੀ ਜੀ ਦੀ ਅਗਵਾਈ ਵਿੱਚ ਕਰਵਾਇਆ ਗਿਆ। ਸਵੇਰ ਵੇਲੇ ਝੰਡੇ ਤੇ ਚਾਦਰ ਦੀ ਰਸਮ ਅਦਾ ਕੀਤੀ ਗਈ ਤੇ ਇਸ ਉਪਰੰਤ ਪੰਜਾਬ ਦੇ ਨਾਮੀ ਗਾਇਕ ਬਲਬੀਰ ਰਾਗਨੀ, ਆਰ.ਕੇ. ਨੂਰ ਤੇ ਰਵੀਨਾ ਰੂਬੀ ਨੇ ਆਪਣੇ ਧਾਰਮਿਕ ਗੀਤਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਸੰਗਤਾਂ ਲਈ ਅਟੁੱਟ ਲੰਗਰ ਵੀ ਵਰਤਾਇਆ ਗਿਆ। ਦਰਬਾਰ ਦੇ ਮੁੱਖ ਸੇਵਾਦਾਰ ਕਾਲਾ ਸਿੰਘ ਨੇ ਮੇਲੇ ਦੀਆਂ ਸੰਗਤਾਂ ਨੂੰ ਵਧਾਈਆਂ ਦਿੱਤੀਆਂ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਨਿਸ਼ਾਨੇ ਪਿਆਰ ਨਾਲ ਪਾਈ, ਨਿਸ਼ਾਨੇ ਪਿਆਰ ਨਾਲ ਪਾਈ,
ਸੋ ਇਹ ਜੋ ਸਾਲਾਨਾ ਬਾਬਾ ਨਗੱਜਾ ਪੀਰ ਤੇ ਇੱਛਾਧਾਰੀ ਜੀ ਦਾ ਉਰਸ ਮਨਾਇਆ ਜਾਂਦਾ ਹੈ, ਸੋ ਇਹ ਸਾਨੂੰ ਉਰਸ ਦੇ ਵਿੱਚ ਪੰਚਾਇਤ ਵੱਲੋਂ, ਸਰਦਾਰ ਸਰਜੀਤ ਸਿੰਘ ਜੀ ਵੱਲੋਂ ਵੀ ਕਾਫੀ ਸਾਨੂੰ ਸਹਿਯੋਗ ਦਿੱਤਾ ਜਾਂਦਾ ਹੈ ਔਰ ਮੀਓਵਾਲ ਰਾਜੀ ਸ਼ਾਹ ਦਾ ਪਿੰਡ ਹੈ, ਉੱਥੋਂ ਵੀ ਸਾਨੂੰ ਕਾਫੀ ਮੇਲੇ ਬਾਰੇ ਸਹਿਯੋਗ ਮਿਲਦਾ ਹੈ। ਸੋ ਅਸੀਂ ਆਈਆਂ ਸੰਗਤਾਂ ਦਾ ਦਰਬਾਰ ਬਾਬਾ ਨਗੱਜਾ ਪੀਰ ਇੱਛਾਧਾਰੀ ਸਰਕਾਰ ਔਰ ਗੱਦੀ ਨਸ਼ੀਨ ਬੀਬੀ ਕੁਲਵਿੰਦਰ ਕਾਦਰੀ ਜੀ ਦੀ ਵੱਲੋਂ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ, ਕੀਮਤੀ ਸਮਾਂ ਤਾਂ ਮੈਂ ਨਹੀਂ ਕਹਿ ਸਕਦਾ, ਕਿਉਂਕਿ ਕੀਮਤੀ ਸਮਾਂ ਤਾਂ ਪੀਰਾਂ ਫਕੀਰਾਂ ਦੀ ਮਹਿਫਲ ਦੇ ਨਾਲ ਹੀ ਕੀਮਤੀ ਸਮਾਂ ਬਣਦਾ ਹੈ। ਸੋ ਸਾਰੀਆਂ ਸੰਗਤਾਂ ਦੇ ਅਸੀਂ, ਜਿਨ੍ਹਾਂ ਨੇ ਆਪਣੀਆਂ ਹਾਜ਼ਰੀਆਂ ਲਵਾਈਆਂ, ਸਾਰੀਆਂ ਸੰਗਤਾਂ ਨੇ ਸੇਵਾ ਕੀਤੀ ਆ, ਅਸੀਂ ਪ੍ਰਤਾਪਪੁਰਾ ਦਰਬਾਰ ਬਾਬਾ ਨਗੱਜਾ ਜੀ ਦੇ ਪ੍ਰਬੰਧਕ ਕਮੇਟੀ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਪੀਰਾਂ ਦੀ, ਜੈ ਸਾਈਆਂ ਦੀ।